ਹਾਂਜੀ ਵੀਰੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਪੰਜਾਬ ਦੇ ਵਿੱਚ ਕੰਗਣਾ ਕੰਗਣਾ ਹੋਈ ਪਈ ਆ, ਸਾਰੇ ਪਾਸੇ ਜਿੱਥੇ ਦੇਖੋ ਕੰਗਣਾ ਦੀਆਂ ਹੀ ਗੱਲਾਂ ਹੋਣ ਲੱਗੀਆਂ ਹੋਈਆਂ ਨੇ। ਤਾਂ ਆਪਾਂ ਵੀ ਸੋਚਿਆ ਇੱਕ ਕੰਗਣਾ ਦਾ ਕਿੱਸਾ ਤੁਹਾਨੂੰ ਸੁਣਾ ਦਈਏ। ਕੰਗਣਾ ਦਾ ਕਿੱਸਾ ਸੁਣਾਉਣ ਤੋਂ ਪਹਿਲਾਂ ਆਪਾਂ ਤੁਹਾਡੇ ਮੂਹਰੇ ਬੇਨਤੀ ਕਰਦੇ ਹਾਂ ਕਿ ਇੱਕ ਤਾਂ ਜਾਂ ਤਾਂ ਆਪਣੇ ਕੰਨਾਂ ਨੂੰ ਲਾ ਲਓ ਟੂਟੀਆਂ ਜਿਹੀਆਂ, ਜਾਂ ਫਿਰ ਇਕੱਲੇ ਹੋ ਕੇ ਗੱਲਬਾਤ ਸੁਣਿਓ, ਕਿਉਂਕਿ ਕੰਗਣਾ ਦੀ ਕਹਾਣੀ ਆ ਤਾਂ ਕੰਗਣਾ ਥੋੜ੍ਹਾ ਜਿਹਾ ਮਤਲਬ ਲੀਕ ਤੋਂ ਹਟ ਕੇ ਗੱਲ ਹੋ ਸਕਦੀ ਆ ਤੇ ਚੰਗੀਆਂ ਨਹੀਂ ਲੱਗਦੀਆਂ ਫਿਰ ਪਰਿਵਾਰ 'ਚ ਬੈਠ ਕੇ ਗੱਲਾਂ ਇਹੋ ਜਿਹੀਆਂ ਸੁਣਨੀਆਂ। ਤਾਂ ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲਬਾਤ ਆਪਾਂ ਰਣਵੀਰ ਦਾ ਕਿੱਸਾ ਸੁਣਾਉਣਾ, ਰਣਬੀਰ ਕਪੂਰ ਦਾ ਤੇ ਕੰਗਣਾ ਰਣੌਤ ਦਾ, ਵੀ ਇਹ ਸਭ ਤੋਂ ਵੱਡੇ ਦੁਸ਼ਮਣ ਬਾਲੀਵੁੱਡ 'ਚ ਬਣੇ ਤਾਂ ਫਿਲਮਾਂ ਦੇ ਦੌਰਾਨ ਇਹ ਕਿਵੇਂ ਇੱਕ ਦੂਜੇ ਦੁਸ਼ਮਣ ਬਣੇ, ਜਦ ਇਹ ਇੱਕ ਦੂਜੇ ਬਹੁਤ ਚੰਗੇ ਦੋਸਤ ਹੁੰਦੇ ਸੀਗੇ। ਹੁਣ ਆਪਾਂ ਸ਼ੁਰੂਆਤ ਤੋਂ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਜੇ ਸ਼ੁਰੂਆਤ ਤੋਂ ਗੱਲ ਕਰੀਏ ਤਾਂ ਤੁਹਾਨੂੰ ਉਹ ਦੰਗਲ ਫਿਲਮ ਤਾਂ ਆਮਿਰ ਖਾਨ ਵਾਲੀ ਜ਼ਰੂਰ ਯਾਦ ਹੋਣੀ ਆ। ਉਹਦਾ ਜਿਹੜਾ ਡਾਇਰੈਕਟਰ ਸੀਗਾ ਉਹ ਸੀ ਨਿਤਿਸ਼ ਜੀ। ਨਿਤਿਸ਼ ਜੀ ਨੇ ਫਿਲਮ ਬਣਾਉਣ ਦੀ ਕੋਸ਼ਿਸ਼ ਕੀਤੀ, ਸ਼ੁਰੂ ਕੀਤੀ, ਜਦੋਂ ਸ਼ੁਰੂਆਤ ਕੀਤੀ ਉਹ ਫਿਲਮ ਸੀਗੀ ਰਾਮਾਇਣ, ਜਿਹੜੀ ਕਿ ਹਜੇ ਰਿਲੀਜ਼ ਹੋਣੀ ਆ, ਹਜੇ ਹੋਈ ਨਹੀਂ ਹੈਗੀ। ਉਹਦੀ ਕਾਸਟਿੰਗ ਦੇ ਟਾਈਮ ਜਦੋਂ ਰਣਬੀਰ ਕਪੂਰ ਨੂੰ ਕਾਸਟ ਕੀਤਾ ਗਿਆ ਐਜ਼ ਏ ਭਗਵਾਨ ਰਾਮ ਦੇ ਕਿਰਦਾਰ ਦੇ ਉੱਤੇ, ਤਾਂ ਕੰਗਣਾ ਰਣੌਤ ਨੇ ਇਹਦੀ ਬਹੁਤ ਵੱਡੀ ਮੁਖਾਲਫਤ ਕੀਤੀ। ਮੁਖਾਲਫਤ ਇੱਦਾਂ ਕੀਤੀ, ਉਹ ਇੰਸਟਾਗ੍ਰਾਮ ਤੇ ਜਾ ਕੇ ਉਹਨੇ ਇੱਕ ਪੋਸਟ ਲਿਖ ਕੇ ਬਕਾਇਦਾ ਦੰਗਲ ਫਿਲਮ ਦੇ ਡਾਇਰੈਕਟਰ ਤੇ ਰਾਮਾਇਣ ਫਿਲਮ ਦੇ ਹੋਣ ਵਾਲੇ ਡਾਇਰੈਕਟਰ ਦੇ ਨਾਂ ਦੇ ਉੱਤੇ ਪੋਸਟ ਲਿਖ ਕੇ ਰਣਬੀਰ ਕਪੂਰ ਦੇ ਖਿਲਾਫ ਬਹੁਤ ਭੜਾਸ ਕੱਢੀ। ਉਹਨੇ ਲਿਖ ਕੇ ਇਹ ਵੀ ਤਾਂ ਕਿਹਾ ਵੀ ਤੁਹਾਨੂੰ ਇਹ ਚੰਗਾ ਨਹੀਂ ਤੁਹਾਡੇ ਵਾਸਤੇ, ਇਹ ਡਰੱਗਿਸਟ ਆ, ਇਹ ਕੁੜੀਆਂ ਦੇ ਮਗਰ ਜਾਂਦਾ ਆ, ਇਹ ਨਸ਼ੇ ਕਰਦਾ ਆ, ਪਤਾ ਨਹੀਂ ਕੀ ਕੀ ਫਲਾਣਾ ਤੁਕਾ ਸਿਰੇ ਲਾਤੀ ਜੀ ਕਹਾਣੀ। ਉਹਨੇ ਇੰਨਾ ਕੁਝ ਲਿਖਿਆ ਉਹਦੇ ਰਣਬੀਰ ਕਪੂਰ ਦੇ ਖਿਲਾਫ। ਉਦੋਂ ਲੋਕਾਂ ਦੇ ਸਾਹਮਣੇ ਆਇਆ ਵੀ ਕੰਗਣਾ ਰਣੌਤ ਰਣਬੀਰ ਕਪੂਰ ਦੇ ਖਿਲਾਫ ਆ ਬਹੁਤ ਬੁਰੀ ਤਰ੍ਹਾਂ। ਤੇ ਹੁਣ ਗੱਲਬਾਤ ਇਦਾਂ ਦੂਜੇ ਪਾਸੇ ਆ ਜਾਈਏ, ਆਪਾਂ ਰਣਬੀਰ ਕਪੂਰ ਵਾਲੀ ਗੱਲ ਕਰੀਏ ਆਪਾਂ, ਤਾਂ ਉੱਥੇ ਮਤਲਬ ਇੱਕ ਤੁਹਾਨੂੰ ਮੈਂ ਗੱਲ ਦੱਸ ਦਵਾਂ ਵੀ ਰਣਬੀਰ ਕਪੂਰ ਦਾ ਜੋ ਉਹਨੇ ਕਰੈਕਟਰ ਦਾ ਅਸੈਸੀਨੇਸ਼ਨ ਕੀਤਾ ਆ, ਉਹਦੇ ਬਾਰੇ ਆਪਾਂ ਕੋਈ ਟਿੱਪਣੀ ਨਹੀਂ ਕਰ ਸਕਦੇ, ਕਿਉਂਕਿ ਜੋ ਬਾਲੀਵੁੱਡ ਦਾ ਥੱਲੜਾ ਲੋਕ ਨੇ, ਥੱਲੜੇ ਲੋਕ ਨੇ, ਮੀਡੀਆ ਵਾਲੇ ਲੋਕ ਲਾ ਲਓ ਜਾਂ ਵੈਸੇ ਲੋਕ ਉੱਥੇ ਸ਼ਹਿਰਚਾਰੀ ਚ ਲੋਕ ਲਾ ਲਓ, ਉਹ ਰਣਬੀਰ ਕਪੂਰ ਨੂੰ ਇੱਕ ਚੰਗਾ ਸਲੀਕੇਦਾਰ ਮੁੰਡਾ ਮੰਨਦੇ ਨੇ। ਕਹਿੰਦੇ ਜੇ ਕੋਈ ਉਹਨੂੰ ਬੁਲਾਉਂਦਾ, ਗੱਲਬਾਤ ਕਰਦਾ ਤਾਂ ਬੜੇ ਸਲੀਕੇ ਨਾਲ ਗੱਲ ਕਰਨ ਵਾਲਾ ਮੰਨਿਆ ਜਾਂਦਾ ਆ। ਹੁਣ ਦੂਜਾ ਉਹਨਾਂ ਨੇ ਇਲਜ਼ਾਮ ਲਾਇਆ ਸੀਗਾ ਕਿ ਇਹ ਡਰੱਗਿਸਟ ਆ। ਡਰੱਗ ਕਰਦਾ ਕਿ ਨਹੀਂ ਕਰਦਾ ਇਹ ਤਾਂ ਹੁਣ ਰੱਬ ਜਾਣੇ, ਕਿਉਂ ਆਪਾਂ ਤਾਂ ਉਹਨਾਂ ਦੇ ਨਾਲ ਨਹੀਂ ਹੈਗੇ। ਹਾਂ, ਇੱਕ ਗੱਲ ਜ਼ਰੂਰ ਹੈਗੀ ਆ ਕਿ ਵੀ ਕੰਗਣਾ ਰਣੌਤ ਉਹਦੀ ਫਰੈਂਡ ਜ਼ਰੂਰ ਰਹੀ ਆ। ਔਰ ਕੰਗਣਾ ਰਣੌਤ ਇਹ ਵੀ ਗੱਲ ਕਹਿ ਚੁੱਕੀ ਆ, ਜਦੋਂ ਮੈਂ ਆਪਣੇ ਘਰੋਂ ਭੱਜ ਕੇ ਆਈ ਸੀਗੀ ਤਾਂ ਮੈਂ 15-16 ਸਾਲ ਦੀ ਉਮਰ 'ਚ ਭੱਜੀ ਸੀ, ਤਾਂ 1-1.5 ਸਾਲ 'ਚ ਮੈਂ ਫਿਲਮਾਂ 'ਚ ਕੰਮ ਵੀ ਕਰਨ ਲੱਗ ਪਈ ਸੀ ਤੇ 1-1.5 ਸਾਲ 'ਚ ਮੈਂ ਵੀ ਡਰੱਗ ਵੀ ਲੈਣ ਲੱਗ ਪਈ ਸੀ। ਮੈਂ ਡਰੱਗ ਦਾ ਮਤਲਬ ਡਰੱਗ ਦੀ ਉਹ ਵੀ ਕਹਿਣ ਦਾ ਮਤਲਬ ਅਮਲੀ ਬਣ ਗਈ ਸੀਗੀ 1-1.5 ਸਾਲ ਦੇ ਵਿੱਚ ਵਿੱਚ।
ਇਹ ਖੁਦ ਗੱਲਾਂ ਉਹਨੇ ਆਪ ਕਹੀਆਂ ਹੋਈਆਂ ਨੇ, ਇਹ ਮੈਂ ਤੁਹਾਨੂੰ ਆਪਣੇ ਮੂੰਹੋਂ ਨਹੀਂ ਕਹਿ ਰਿਹਾ, ਆਪਣੇ ਕੋਲੋਂ ਲਾ ਕੇ ਨਹੀਂ ਕਹਿ ਰਿਹਾ। ਖੁਦ ਇਹ ਸੋਸ਼ਲ ਮੀਡੀਆ ਦੇ ਡੋਮੇਨ ਦੇ ਵਿੱਚ ਪਈਆਂ ਨੇ ਗੱਲਾਂ, ਇਹ ਇਹਨਾਂ ਨੇ ਆਪ ਖੁਦ ਕਹੀਆਂ ਹੋਈਆਂ ਨੇ। ਔਰ ਇਹ ਜਿਹੜੀਆਂ ਇੰਸਟਾਗ੍ਰਾਮ ਤੇ ਪੋਸਟ ਪਾਈ ਸੀ, ਇਹ ਵੀ ਡੋਮੇਨ ਦੇ ਵਿੱਚ ਪਈ ਆ ਔਰ ਇਹਦੇ ਤੇ ਵੀਡੀਓ ਵੀ ਕਈ ਬਣ ਚੁੱਕੀਆਂ ਨੇ। ਹੁਣ ਜੇਕਰ ਆਪਾਂ ਕੰਗਣਾ ਦੀ ਗੱਲ ਕਰੀਏ ਤਾਂ ਉਹ ਰਣਬੀਰ ਕਪੂਰ ਦੀ ਫਰੈਂਡ ਰਹੀ ਆ ਪਹਿਲਾਂ ਹੀ। ਔਰ ਫਰੈਂਡ ਹੀ ਹੁੰਦਾ ਜਿਹੜਾ ਇਹ ਖਾਸ ਕਰਕੇ ਖਾਣ ਪੀਣ ਵਾਲਾ ਜਾਂ ਜਿਹੜਾ ਨਸ਼ੇ ਵਗੈਰਾ ਕਰਦਾ ਜਾਂ ਡਰੱਗ ਵਗੈਰਾ ਲੈਂਦਾ, ਉਹ ਇੱਕ ਗੱਲ ਤਾਂ ਕਲੀਅਰ, ਉਹਨੂੰ ਆਪਣੇ ਫਰੈਂਡ ਤੋਂ ਇਲਾਵਾ ਕਿਸੇ ਹੋਰ ਕੋਲੋਂ ਲੈਂਦਾ ਨਹੀਂ ਹੈਗਾ ਡਰੱਗ। ਕਿਸੇ ਦੇ ਸਾਹਮਣੇ ਕਰਦੇ, ਤੁਸੀਂ ਆਮ ਕਾਮਨ 'ਚ ਦੇਖਿਆ ਹੋਊਗਾ, ਸ਼ਰਾਬੀ ਬੰਦਾ ਸ਼ਰਾਬੀ ਵਾਲੇ ਨਾਲੇ ਸ਼ਰਾਬ ਪੀਂਦਾ ਆ, ਤੇ ਜਿਹੜਾ ਡਰੱਗ ਕਰਦਾ ਬੰਦਾ ਜਾਂ ਕੋਈ ਨਸ਼ਾ ਕਰਦਾ ਜਾਂ ਕੋਈ ਚਿੱਟਾ ਲਾਉਂਦਾ ਜਾਂ ਕੋਈ ਵੀ ਚੀਜ਼ ਲਾਉਂਦਾ ਆ, ਉਹ ਆਪਣੇ ਸਰਕਲ ਦੇ ਬੰਦੇ 'ਚ ਗੱਲਬਾਤ ਕਰਦਾ। ਔਰ ਖੁਦ ਕੰਗਣਾ ਇਹ ਮੰਨ ਚੁੱਕੀ ਆ ਕਿ ਵੀ ਮੈਂ ਖੁਦ 1-1.5 ਸਾਲ ਦੇ ਵਿੱਚ ਮੈਂ ਵੀ ਡਰੱਗਿਸਟ ਬਣ ਚੁੱਕੀ ਸੀ। ਹੁਣ ਇੱਥੋਂ ਗੱਲ ਕਲੀਅਰ ਹੁੰਦੀ ਹੈ ਨਾ ਵੀ ਕੰਗਣਾ ਤਾਂ ਹੀ ਉਹਦੇ ਬਾਰੇ ਚੰਗੀ ਤਰ੍ਹਾਂ ਜਾਣਦੀ ਹੈ ਰਣਬੀਰ ਕਪੂਰ ਬਾਰੇ, ਵੀ ਜੇਕਰ ਉਹ ਖੁਦ ਡਰੱਗ ਕਰਦੀ ਸੀ ਤਾਂ ਉਹਨੂੰ ਇਸ ਗੱਲ ਦਾ ਪਤਾ ਹੈ, ਤਾਂ ਹੀ ਪਤਾ ਹੋ ਸਕਦਾ, ਨਹੀਂ ਤਾਂ ਦੂਜੇ ਬੰਦੇ ਨੂੰ ਤਾਂ ਕਿਸੇ ਨੂੰ ਪਤਾ ਹੋ ਨਹੀਂ ਸਕਦਾ। ਤੇ ਜੇ ਹੁਣ ਆਪਾਂ ਗੱਲ ਕਰੀਏ ਰਣਬੀਰ ਕਪੂਰ ਦੀ, ਰਣਬੀਰ ਕਪੂਰ ਦਾ ਤੁਸੀਂ ਇਹ ਹਿਸਾਬ ਲਾ ਲਓ ਵੀ ਕਿਸੇ ਟਾਈਮ ਉਹਦੀ ਦੀਪਿਕਾ ਪਾਦੂਕੋਣ ਤੇ ਸੋਨਮ ਕਪੂਰ ਨਾਲ ਉਹਦੀ ਫਰੈਂਡਸ਼ਿਪ ਸੀਗੀ, ਮਤਲਬ ਰਿਲੇਸ਼ਨ ਸੀ, ਮੈਂ ਕਲੀਅਰ ਲਫ਼ਜ਼ਾਂ 'ਚ ਕਹਾਂ ਤਾਂ ਸੋਨਮ ਕਪੂਰ ਤੇ ਦੀਪਿਕਾ ਪਾਦੂਕੋਣ ਨਾਲ ਰਿਲੇਸ਼ਨ ਸੀਗਾ, ਤੇ ਉਹ ਤੋਂ ਇਲਾਵਾ ਵੀ ਹੋਰ ਲੜਕੀਆਂ ਨਾਲ ਵੀ ਰਿਲੇਸ਼ਨ ਸੀਗਾ ਰਣਬੀਰ ਕਪੂਰ ਦਾ। ਤੇ ਉਸ ਦੌਰਾਨ ਬੰਦੇ ਨੂੰ ਥੋੜ੍ਹਾ ਜਿਹਾ ਹੋ ਜਾਂਦਾ ਵੀ ਮੈਂ ਕਿਸੇ ਵੀ ਕੁੜੀ ਦੇ ਨਾਲ ਜਾਵਾਂਗਾ ਤਾਂ ਕਿਸੇ ਕੁੜੀ ਨਾਲ ਵੀ ਗੱਲ। ਔਰ ਇੱਕ ਗੱਲ ਤੁਹਾਨੂੰ ਮੈਂ ਵਿਚਾਲੇ ਕਹਿਣੀ ਭੁੱਲ ਗਿਆ, ਤੁਹਾਨੂੰ ਦੱਸਣੀ ਭੁੱਲ ਗਿਆ, ਸੋਨਮ ਕਪੂਰ ਤੇ ਦੀਪਿਕਾ ਪਾਦੂਕੋਣ ਜਦੋਂ ਇੱਕ ਸ਼ੋਅ ਦੇ ਵਿੱਚ ਗਈਆਂ ਸੀਗੀਆਂ, ਉਹ ਕਾਫੀ ਵਿਦ ਕਰਨ ਵਾਲੇ ਸ਼ੋਅ ਦੇ ਵਿੱਚ, ਉਹਦੇ ਵਿੱਚ ਜਾ ਕੇ ਇਹਨਾਂ ਨੇ ਕਲੀਅਰ ਰਣਬੀਰ ਕਪੂਰ ਬਾਰੇ ਇਹ ਗੱਲ ਕਹੀ ਸੀਗੀ ਕਿ ਬਈ ਉਹਨੂੰ, ਰਣਬੀਰ ਕਪੂਰ ਨੂੰ, ਹਾਂ, ਆਪਣੀ ਜੇਬ ਦੇ ਵਿੱਚ ਨਿਰੋਧ ਰੱਖਣਾ ਚਾਹੀਦਾ ਆ। ਉਹਨਾਂ ਨੇ ਇਹ ਗੱਲ ਕਿਉਂ ਕਹੀ ਸੀਗੀ, ਇਹ ਗੱਲ ਦਾ ਮਤਲਬ ਕੀ ਸੀਗਾ? ਔਰ ਇਸ ਗੱਲ ਦਾ ਜਿਹੜਾ ਸੰਗਿਆਨ ਸੀ ਉਹ ਰਿਸ਼ੀ ਕਪੂਰ ਨੇ ਲਿੱਤਾ। ਰਿਸ਼ੀ ਕਪੂਰ ਨੂੰ ਜਦੋਂ ਇਹ ਗੱਲ ਪਤਾ ਲੱਗੀ ਸੀ ਤਾਂ ਉਹਨੇ ਬਹੁਤ ਬੁਰੀ ਤਰ੍ਹਾਂ ਇਹਨਾਂ ਨੂੰ ਡਾਂਟਿਆ ਸੀ, ਕਿਹਾ ਸੀ ਵੀ ਇਹਨਾਂ ਵਾਸਤੇ ਚੰਗੀ ਗੱਲ ਨਹੀਂ, ਮਾੜੀ ਗੱਲ ਹੈ, ਇਹਨਾਂ ਨੂੰ ਨਹੀਂ ਕਹਿਣਾ ਚਾਹੀਦਾ। ਪਰ ਉਹਨਾਂ ਨੇ ਕਿਹਾ ਕਿਉਂ ਸੀਗਾ? ਉਹਨਾਂ ਨੇ ਕਿਹਾ ਇਸ ਕਰਕੇ ਸੀ ਕਿ ਬਈ ਜਿਹੜਾ ਰਣਬੀਰ ਕਪੂਰ ਸੀਗਾ ਉਸ ਟਾਈਮ ਇੱਕ ਪਲੇ ਬॉय ਦੇ ਨਾਂ ਨਾਲ ਮਸ਼ਹੂਰ ਸੀਗਾ। ਉਹਨੂੰ ਐਂ ਲੱਗਦਾ ਸੀ ਵੀ ਜੇ ਦੀਪਿਕਾ ਪਾਦੂਕੋਣ ਤੇ ਸੋਨਮ ਕਪੂਰ, ਸੋਨਮ ਕਪੂਰ ਮੈਂ ਉਹਦੀ ਗੱਲ ਕਰਦਾ ਜਿਹੜਾ ਕਿ ਅਨਿਲ ਕਪੂਰ ਦੀ ਬੇਟੀ ਆ, ਦੀਪਿਕਾ ਪਾਦੂਕੋਣ ਤੇ ਸੋਨਮ ਕਪੂਰ ਨਾਲ ਜੇਕਰ ਉਹਦੀ ਫਰੈਂਡ ਰਿਲੇਸ਼ਨ ਸੀ ਤਾਂ ਉਹਨੂੰ, ਰਣਬੀਰ ਕਪੂਰ ਨੂੰ ਐਂ ਲੱਗਦਾ ਸੀ ਕਿ ਮੈਂ ਹੁਣ ਕਿਸੇ ਨਾਲ ਵੀ ਕੁੜੀ ਨਾਲ ਵੀ ਰਿਲੇਸ਼ਨ ਰੱਖ ਸਕਦਾ ਹਾਂ। ਇਹ ਮੇਰੇ ਗੱਲਾਂ ਦੱਸਣ ਦਾ ਤੁਹਾਨੂੰ ਅੱਗੇ ਦੱਸੂ ਵੀ ਕਿਉਂ ਮੈਂ ਗੱਲਾਂ ਦੱਸ ਰਿਹਾ, ਵੀ ਕਿਸੇ ਨਾਲ ਵੀ ਮੈਂ ਰਿਲੇਸ਼ਨ ਰੱਖ ਸਕਦਾ ਹਾਂ। ਉਹਨੂੰ ਇੰਨਾ ਹੰਕਾਰ ਲਾ ਲਓ, ਚਾਹੇ ਇੰਨਾ ਮਾਣ ਲਾ ਲਓ, ਜਾਂ ਇੰਨਾ ਮਸ਼ਹੂਰ ਹੋ ਚੁੱਕਿਆ ਸੀਗਾ ਪਲੇ ਬॉय ਦੇ ਨਾਂ ਨਾਲ। ਔਰ ਇਸ ਗੱਲਾਂ ਦਾ ਉਹ ਕਈ ਵਾਰ ਖੁਲਾਸਾ ਕਰ ਵੀ ਚੁੱਕਿਆ ਵੀ ਮੈਂ ਹੁਣ ਸੁਧਰ ਚੁੱਕਿਆ, ਵਿਆਹ ਤੋਂ ਬਾਅਦ ਦੀ ਗੱਲਾਂ। ਪਰ ਦੂਸਰੇ ਪਾਸੇ ਆਪਣੇ ਕੰਗਣਾ ਰਣੌਤ ਇੱਥੋਂ ਤੱਕ ਇਲਜ਼ਾਮ ਲਾ ਚੁੱਕੀ ਹੈ ਰਣਬੀਰ ਕਪੂਰ ਦੇ ਉੱਤੇ ਕਿ ਵੀ ਇਹ ਜਿਹੜਾ ਵਿਆਹ ਤੋਂ ਬਾਅਦ ਵੀ ਇਹਦੇ ਲੜਕੀਆਂ ਨਾਲ ਰਿਲੇਸ਼ਨ ਨੇ, ਇਹ ਵਿਆਹ ਤੋਂ ਬਾਅਦ ਵੀ ਨਹੀਂ ਟਿਕ ਸਕਦਾ, ਨਸ਼ੇ ਹਜੇ ਵੀ ਕਰਦਾ। ਤੇ ਨਿਤਿਸ਼ ਜੀ ਨੂੰ ਚਾਹੀਦਾ ਵੀ ਇਹਨੂੰ ਰਾਮ ਦੇ ਕਿਰਦਾਰ ਦੇ ਵਿੱਚ ਭਗਵਾਨ ਸ਼੍ਰੀ ਰਾਮ ਦੇ ਕਿਰਦਾਰ ਦੇ ਵਿੱਚ ਨਾ ਲਿਆ ਜਾਵੇ ਇਹਨੂੰ, ਇਹ ਬੰਦਾ ਬਿਲਕੁਲ ਸਹੀ ਨਹੀਂ ਹੈਗਾ। ਪਤਾ ਨਹੀਂ ਮੈਂ ਗਾਲਾਂ ਵੀ ਹੋਰ ਬਹੁਤ ਗਲਤ ਮਤ ਲਿਖਿਆ ਜੀ, ਮੈਂ ਉਹ ਇਸ ਗੱਲ ਤੇ ਨਹੀਂ ਬੋਲ ਰਿਹਾ ਕਿ ਆਪਾਂ ਪੰਜਾਬੀ ਆ, ਪੰਜਾਬੀਆਂ ਥੋੜ੍ਹੇ ਸਹਿਚਾਰ ਰੱਖਣਾ ਪੈਂਦਾ, ਸੱਭਿਆਚਾਰ ਦਾ ਧਿਆਨ ਰੱਖਣਾ ਪੈਂਦਾ, ਤਾਂ ਕਰਕੇ ਮੈਂ ਪੂਰੀ ਗੰਦਗੀ ਨਹੀਂ ਬੋਲ ਰਿਹਾ। ਕਹਿਣ ਦਾ ਮਤਲਬ ਇਹ ਆ ਜੋ ਉਹਨਾਂ ਨੇ ਗੰਦਗੀ ਪਾਈ ਸੀਗੀ। ਹੁਣ ਗੱਲ ਇੱਥੇ ਆਪਣੀ ਮੁੱਕਦੀ ਇੱਥੇ ਆ ਵੀ ਇਹਨਾਂ ਦੋਵਾਂ ਦੀ ਦੁਸ਼ਮਣੀ ਕਿੱਥੋਂ ਸਟਾਰਟ ਹੋਈ। ਮੈਂ ਤੁਹਾਨੂੰ ਦੁਸ਼ਮਣੀ ਦੇ ਮੁੱਦੇ ਤੇ ਲੈ ਕੇ ਜਾਣ ਲਈ ਥੋੜ੍ਹੀ ਜਿਹੀ ਭੂਮਿਕਾ ਬੰਨੀ ਆ। ਪਹਿਲਾਂ ਮੈਂ ਤੁਹਾਨੂੰ ਮਾਹੌਲ ਜਿਹਾ ਦੱਸਿਆ ਆ, ਹੁਣ ਮੈਂ ਤੁਹਾਨੂੰ ਦੱਸਦਾ ਆ। ਜਦੋਂ ਰਣਬੀਰ ਕਪੂਰ ਨੂੰ ਪੂਰਾ ਯਕੀਨ ਹੋ ਗਿਆ ਕਿ ਵੀ ਮੈਂ ਕਿਸੇ ਵੀ ਕੁੜੀ ਕੋਲ ਜਾਊਂਗਾ, ਕਿਸੇ ਵੀ ਕੁੜੀ ਦੀ ਡਿਮਾਂਡ ਕਰੂੰਗਾ, ਕਿਸੇ ਕੁੜੀ ਕੋਲ ਜਾ ਕੇ ਪ੍ਰਪੋਜ਼ ਕਰੂੰਗਾ ਤਾਂ ਉਹ ਵਿਛਦੀ ਜਾਊ ਮੇਰੇ ਮੂਹਰੇ, ਇੱਕ ਵਾਰ ਮੇਰੇ ਨਾਲ ਰਾਤ ਨੂੰ ਸੌਣ ਨੂੰ ਤਿਆਰ ਹੋ ਜਾਊਗੀ ਜਾਂ ਕਿਸੇ ਵੀ ਹੱਦ ਤੱਕ ਜਾਣ ਲਈ ਤਿਆਰ ਹੋ ਜਾਊਗੀ। ਇਸੇ ਦੌਰਾਨ ਦੇ ਵਿੱਚ ਜਿਹੜੀ ਕੰਗਣਾ ਰਣੌਤ ਆ, ਉਸ ਦੌਰਾਨ ਇਹ ਜਿਹੜੀ ਆਪਣਾ bollywood ਦੇ ਵਿੱਚ ਇਹਦਾ ਨਾਂ ਚੱਲਣ ਲੱਗ ਪੈਂਦਾ, ਪਰ ਫਿਲਮਾਂ ਇਹਦੇ ਕੋਲ ਠੀਕ ਠੀਕ ਹੁੰਦੀਆਂ। ਰਣਬੀਰ ਕਪੂਰ ਇਹਦੇ ਨਾਲ ਦੋਸਤੀ ਕਰ ਲੈਂਦਾ, ਫਰੈਂਡਸ਼ਿਪ ਕਰ ਲੈਂਦਾ। ਫਰੈਂਡਸ਼ਿਪ ਹੋ ਜਾਂਦੀ ਹੈ bollywood 'ਚ, ਆਮ ਗੱਲ ਆ ਫਰੈਂਡਸ਼ਿਪ ਹੋਣੀ। ਉਹ ਇਹਦੇ ਚੱਕਰ ਦੇ ਵਿੱਚ ਇਹਦੇ ਘਰੇ ਆਉਣਾ ਜਾਣਾ ਸ਼ੁਰੂ ਕਰ ਦਿੰਦਾ। ਪਰ ਇੱਕ ਦਿਨ ਜਿੱਥੇ ਗੱਲ ਉਲਝਦੀ ਆ, ਇੱਕ ਰਾਤ ਉਹ ਸਪੈਸ਼ਲ ਤਿਆਰ ਹੁੰਦਾ ਪੂਰਾ ਆਪਣੇ ਜਾਣੀ ਆਪਣੇ ਆਪ ਨੂੰ ਮੋਟੀਵੇਟ ਕਰਦਾ ਵੀ ਅੱਜ ਘਰੇ ਜਾ ਕੇ ਕੰਗਣਾ ਰਣੌਤ ਦੇ ਘਰੇ ਚੱਲਦੇ ਹਾਂ, ਵੀ ਉਹਦੇ ਨਾਲ ਗੱਲਬਾਤ ਕਰਾਂਗੇ ਤੇ ਨਾਲ ਉਹਦੇ ਨਾਲ ਅੱਗੇ ਵਧਾਂਗੇ ਜਿੱਥੇ ਤੱਕ ਜਾਣਾ ਆ। ਘਰੇ ਚਲੇ ਜਾਂਦਾ ਕੰਗਣਾ ਰਣੌਤ ਦੇ। ਕੰਗਣਾ ਰਣੌਤ ਤੇ ਜਾ ਕੇ ਉਹਨੂੰ ਕਹਿਣ ਲੱਗ ਪੈਂਦਾ, ਉਹਨੂੰ ਪ੍ਰਵੋਕ ਕਰਨ ਲੱਗ ਪੈਂਦਾ, ਮਤਲਬ ਉਹਨੂੰ ਆਪਣੇ ਵੱਲ ਆਪਣੇ ਵੱਸ 'ਚ ਕਰਨ ਦੀ ਜ਼ੋਰ ਲਾਉਣ ਲੱਗ ਪੈਂਦਾ ਆ ਵੀ ਅੱਜ ਤੈਨੂੰ ਮੇਰੇ ਨਾਲ ਕਰ ਲੈ ਕੁਛ, ਸੈਕਸ ਕਰਨ ਬਾਰੇ ਕਹਿਣ ਲੱਗ ਪੈਂਦਾ ਆ। ਪਰ ਕੰਗਣਾ ਮੰਨਦੀ ਨਹੀਂ ਹੈਗੀ। ਕੰਗਣਾ ਕਹਿੰਦੀ ਨਾ ਜੀ। ਰਣਬੀਰ ਕਪੂਰ ਵਿਚਾਰਾ ਸਾਰੀ ਰਾਤ ਜ਼ੋਰ ਲਾਈ ਜਾਂਦਾ, ਮੈਂ ਤੈਨੂੰ ਫਲਾਣੀ ਫਿਲਮ 'ਚ ਦਵਾ ਦੂੰਗਾ, ਤੈਨੂੰ ਫਲਾਣੀ ਫਿਲਮ 'ਚ ਆਪਣੇ ਇੱਕ ਆਪੋਜ਼ਿਟ ਰੋਲ ਦਵਾ ਦੂੰਗਾ। ਉਹ ਕਹਿੰਦੀ ਕੰਗਣਾ ਕਿਹੜਾ ਘੱਟ ਸੀਗੀ, ਕੰਗਣਾ ਘਾਟ ਘਾਟ ਦਾ ਪਾਣੀ ਪੀ ਬੈਠੀ ਆ, ਸਾਰਾ ਕੁਝ ਪਹਿਲਾਂ ਦੇਖ ਚੁੱਕੀ ਆ। ਔਰ ਇਹ ਗੱਲ ਮੈਂ ਤੁਹਾਨੂੰ ਐਵੇਂ ਨਹੀਂ ਕਹਿੰਦਾ, ਇਹਦਾ ਸਬੂਤ ਦਊਂਗਾ ਮੈਂ ਤੁਹਾਨੂੰ। ਉਸ ਤੋਂ ਬਾਅਦ ਕੰਗਣਾ ਮੰਨਦੀ ਨਹੀਂ ਹੈਗੀ, ਸਾਰੀ ਰਾਤ ਮੰਨਦੀ ਨਹੀਂ ਹੈਗੀ। ਸਵੇਰੇ ਵਿਚਾਰਾ ਉਹੀ ਹੁੰਦਾ ਹਾਲ ਰਣਬੀਰ ਕਪੂਰ ਦਾ, ਉੱਠ ਕੇ ਆਪਣੇ ਘਰ ਨੂੰ ਚਲੇ ਜਾਂਦਾ ਤੇ ਉੱਥੇ ਜਾਂਦਾ ਹੈ ਕੰਗਣਾ ਨੂੰ ਇੱਕ ਗੱਲ ਕਹਿ ਜਾਂਦਾ ਵੀ ਮੈਨੂੰ ਲੱਗਦਾ ਵੀ ਹੁਣ ਤੈਨੂੰ ਮੁੰਡਿਆਂ ਦੇ ਵਿੱਚ ਯਕੀਨ ਹੈ ਨਹੀਂਗਾ, ਮੁੰਡਿਆਂ ਨਾਲ ਤੈਨੂੰ ਮੈਨੂੰ ਮਤਲਬ ਤੈਨੂੰ ਮੁੰਡਿਆਂ ਵਿੱਚ ਇੰਟਰਸਟ ਹੈ ਨਹੀਂਗਾ, ਵੀ ਤੈਨੂੰ ਉਹ ਗੱਲ ਪੁੱਠੀ ਕਹਿ ਜਾਂਦਾ ਇਹ ਜੀ। ਤੇ ਇਹ ਗੱਲ ਲੱਗਦੀ ਆ ਉਹਦੇ ਗਿੱਟਿਆਂ ਦੇ ਪੂਰੀ, ਕੰਗਣਾ ਰਣੌਤ ਦੇ ਪੂਰੇ ਗਿੱਟਿਆਂ ਤੇ ਲੱਗਦੀ ਇਹ ਗੱਲ। ਹੁਣ ਅਗਲੇ ਦਿਨ ਕੀ ਹੁੰਦਾ ਆ, ਅਗਲੇ ਦਿਨ ਇੱਥੋਂ ਹੀ ਸਟਾਰਟਿੰਗ ਹੋ ਗਈ ਲੜਾਈ ਇਹਨਾਂ ਦੀ, ਇੱਥੋਂ ਸਟਾਰਟ ਹੋਈ ਸੀ। ਮਤਲਬ ਰਣਬੀਰ ਕਪੂਰ ਉਹਦੇ ਨਾਲ ਸੌਣਾ ਚਾਹੁੰਦਾ ਸੀਗਾ, ਕੰਗਣਾ ਉਹਦੇ ਨਾਲ ਉਹਦੇ ਗੱਲਾਂ 'ਚ ਨਹੀਂ ਆਈ ਹੈਗੀ। ਉਦੋਂ ਰਾਤ ਨੂੰ, ਉਹ ਇੱਕ ਰਾਤ ਦੀ ਕਹਾਣੀ ਆ, ਉਦੋਂ ਉਹ ਗੱਲਾਂ 'ਚ ਨਹੀਂ ਆਉਂਦੀ ਹੈਗੀ ਰਣਬੀਰ ਕਪੂਰ ਦੀਆਂ। ਤੇ ਰਣਬੀਰ ਕਪੂਰ ਉਹਦੇ ਅਗਲੇ ਦਿਨ ਖਿਲਾਫ ਹੁੰਦਾ, ਨਾਰਾਜ਼ ਹੋ ਕੇ ਚਲੇ ਜਾਂਦਾ। ਅਗਲੇ ਦਿਨ ਹੁੰਦਾ ਕੀ ਆ, ਉਹਨੂੰ ਆਪਣੇ ਬਲੌਕ ਕਰ ਦਿੰਦਾ ਕੰਗਣਾ ਰਣੌਤ ਨੂੰ, ਕੰਗਣਾ ਰਣੌਤ ਵੀ ਬਲੌਕ ਕਰ ਦਿੰਦੀ ਆ ਰਣਬੀਰ ਕਪੂਰ ਨੂੰ। ਉਸ ਤੋਂ ਬਾਅਦ ਤੁਸੀਂ ਇੱਕ ਕਹਾਣੀ ਹੋਰ ਸੁਣੀ ਹੋਣੀ ਆ, ਜਿੱਥੇ ਇੱਕ ਕਪਿਲ ਸ਼ਰਮਾ ਦੇ ਸ਼ੋਅ ਦੇ ਵਿੱਚ ਇੱਕ ਵਾਰ ਕਰਨ ਕਪੂਰ ਨੇ ਕਰਨ ਕਿਹੜਾ ਆਹ ਦੂਆ ਕਰਨ ਜੌਹਰ, ਕਰਨ ਜੌਹਰ ਨੇ ਕਿਹਾ ਸੀਗਾ ਵੀ ਜਿੰਨਾ ਮੀਡੀਆ ਨੂੰ ਟੈਕਲ ਕਰਨ ਵਾਲੇ ਨੇ ਉਹ ਕਰੀਨਾ ਕਪੂਰ ਆ ਤੇ ਰਣਬੀਰ ਕਪੂਰ ਨੇ। ਇਹਨਾਂ ਨੇ ਇੱਕ ਟੈਲੀਕਾਮ ਜਿਹਾ ਘਰ 'ਚ ਬਣਾਇਆ ਹੋਇਆ ਵੀ ਖਬਰ ਸਾਰੇ ਪਾਸੇ ਆਉਂਦੀ ਆ, ਖਬਰ ਸਾਰੇ ਕਰਦੇ। ਇਹਨਾਂ ਦਾ ਜਿਹੜਾ ਮੀਡੀਆ ਸਿਸਟਮ ਆ ਕਰੀਨਾ ਕਪੂਰ ਦਾ, ਰਣਬੀਰ ਕਪੂਰ ਦਾ, ਉਹ ਵੀ ਤਕੜਾ ਆ ਉੱਥੇ, ਉਸ ਟਾਈਮ ਤਕੜਾ ਸੀ। ਉਸ ਤੋਂ ਬਾਅਦ ਇਹ ਜਿਹੜੀ ਕੰਗਣਾ ਬਣੀ ਆ, ਉਸ ਤੋਂ ਬਾਅਦ ਥੋੜ੍ਹੀ ਜਿਹੀ ਆਪਣੇ ਯਾਨੀ ਪੋਲਿਟਿਕਸ ਲਾ ਲਓ ਜਾਂ ਇਹਦੇ 'ਚ ਆ ਕੇ ਗੱਲਾਂ ਬਾਤਾਂ ਮਾਰ ਕੇ ਉਸ ਤੋਂ ਬਾਅਦ ਵਧਣ ਲੱਗੀ ਆ। ਇਹ ਪਹਿਲਾਂ ਦੀਆਂ ਗੱਲਾਂ ਕਰਦਾ ਪਿਆ ਮੈਂ।
ਇਹ ਭਾਈ ਇਹ ਵੀ ਬਹੁਤ ਕੁਝ ਖਿਲਾਫ ਬੋਲਦੇ ਨੇ ਉਹਦੇ, ਕੰਗਣਾ ਰਣੌਤ ਦੇ, ਤੇ ਕੰਗਣਾ ਵੀ ਬਹੁਤ ਕੁਝ ਬੋਲਦੀ ਆ। ਕੰਗਣਾ ਆਪਣੇ ਮੀਡੀਆ ਜਿਹੜਾ ਇੰਸਟਾਗ੍ਰਾਮ ਹੋ ਗਿਆ, ਫੇਸਬੁੱਕ, ਉਧਰ ਤੇ ਲੱਗੀ ਰਹਿੰਦੀ ਆ। ਜਿਹੜੇ ਉਹਨਾਂ ਦਾ ਗਰੁੱਪ ਬਣਿਆ ਹੁੰਦਾ, ਉਹ ਆਪਣੇ ਗਰੁੱਪ 'ਚ ਲੱਗੇ ਰਹਿੰਦੇ ਨੇ। ਜਦੋਂ ਇਹਨੇ ਰਣਬੀਰ ਕਪੂਰ ਨੇ ਇਹ ਗੱਲ ਕਹੀ ਸੀਗੀ ਵੀ ਤੈਨੂੰ ਹੁਣ ਮੁੰਡਿਆਂ ਨਾਲ ਇੰਟਰਸਟ ਨਹੀਂ ਹੈਗਾ, ਮੁੰਡਿਆਂ 'ਚ ਇੰਟਰਸਟ ਨਹੀਂ ਹੈਗਾ, ਵੀ ਤੇਰਾ ਇੰਟਰਸਟ ਕਿਸੇ ਹੋਰ ਪਾਸੇ ਆ, ਉਸ ਤੋਂ ਬਾਅਦ ਕੰਗਣਾ ਰਣੌਤ ਨੇ ਵੀ ਉਹਦੇ ਵਿੱਚ ਇਹ ਗੱਲ ਕਹੀ ਸੀਗੀ, ਤੁਸੀਂ ਅੱਜ ਵੀ ਕੱਢ ਕੇ ਦੇਖ ਲਿਓ, ਗੱਲ ਕਹੀ ਸੀ ਵੀ ਸੈਕਸ ਤਾਂ ਕਰਨਾ ਚਾਹੁੰਦੀ ਹੈ ਕੁੜੀ, ਪਰ ਸੈਕਸ ਤੇਰੇ ਨਾਲ ਨਹੀਂ ਕਰਨਾ ਚਾਹੁੰਦੀ ਹੈਗੀ। ਕਰਨਾ ਤਾਂ ਚਾਹੁੰਦੀ ਹੈ ਸੈਕਸ, ਪਰ ਤੇਰੇ ਨਾਲ ਕਰਨਾ ਨਹੀਂ ਚਾਹੁੰਦੀ ਹੈਗੀ। ਇਹ ਉਹਨੇ ਬਿਨਾਂ ਨਾਂ ਲਏ ਤੋਂ ਬੋਲਿਆ ਸੀ, ਪਰ ਉਹ ਬਾਲੀਵੁੱਡ ਦੇ ਥੱਲੜੇ ਮੀਡੀਆ ਸਾਰਿਆਂ ਨੂੰ ਪਤਾ ਸੀ ਵੀ ਇਹ ਰਣਬੀਰ ਕਪੂਰ ਬਾਰੇ ਕਹੀ ਗਈ ਗੱਲ ਆ, ਵੀ ਉਹਨੇ ਨਾਂ ਨਹੀਂ ਲਿੱਤਾ ਹੈਗਾ ਉਸ ਟਾਈਮ। ਇਹ ਵੀ ਗੱਲ ਮੈਂ ਤੁਹਾਨੂੰ ਪ੍ਰੂਫ ਕਰ ਸਕਦਾ, ਪਰ ਮੈਂ ਹੁਣ ਕਿਸੇ ਦਾ ਉਹ ਕਹਿੰਦੇ ਨੇ ਇਹ 'ਚ ਉਹ ਪ੍ਰੋਬਲਮ ਜਿਹੀ ਆ ਜਾਂਦੀ ਹੈ, ਜੇ ਆਪਾਂ ਕਹਿੰਦੇ ਨੇ, ਕੀ ਕਹਿੰਦੇ ਨੇ ਉਹਨੂੰ, ਕਾਪੀਰਾਈਟ ਇਸ਼ੂ ਆ ਜਾਂਦਾ, ਤਾਂ ਕਰਕੇ ਮੈਂ ਤੁਹਾਨੂੰ ਸੁਣਾ ਨਹੀਂ ਸਕਦਾ। ਜੇ ਤੁਸੀਂ ਸੁਣਨਾ ਚਾਹੁੰਦੇ ਹੋ ਤਾਂ ਇਹ ਸਾਰੀ ਕਹਾਣੀ ਅੱਜ ਤੋਂ 3-4 ਸਾਲ ਪਹਿਲਾਂ ਸੁਣਾਈ ਜਾ ਚੁੱਕੀ ਆ। ਤੁਸੀਂ ਸ਼ਾਇਦ ਬਾਲੀਵੁੱਡ ਦਾ ਸ਼ਾਇਦ ਤੁਸੀਂ ਉਹ ਚੈਨਲ ਸੁਣਿਆ ਹੋਵੇ ਕਮਾਲ ਰਾਸ਼ਿਦ ਖਾਨ ਦਾ, KRK ਵਾਲਾ, ਉਹਦੇ 'ਚ ਤੁਸੀਂ ਇਹਦੇ 'ਚ ਬਾਲੀਵੁੱਡ ਬਿਗੇਸਟ ਫਾਈਟ ਦੇ ਵਿੱਚ ਤੁਸੀਂ ਇਹ ਜਾ ਕੇ ਕਲਿੱਪ ਉੱਥੇ ਸੁਣ ਸਕਦੇ ਹੋ। ਉਹਦੇ ਵਿੱਚ ਇਹਦੇ ਇੰਟਰਵਿਊ ਦੇ ਮਤਲਬ ਕਲਿੱਪ ਵੀ ਦਿੱਤੇ ਹੋਏ ਨੇ ਤੇ ਨਾਲ ਕੇ ਮਤਲਬ ਸਾਰਾ ਕਲੀਅਰ ਦੱਸਿਆ ਵੀ ਹੋਇਆ ਆ। ਉਸ ਤੋਂ ਬਾਅਦ ਇਹ ਕਹਾਣੀ ਬਹੁਤ ਵੱਧਦੀ ਆ ਔਰ ਕੰਗਣਾ ਰਣੌਤ ਇੱਕ ਗੱਲ ਹੋਰ ਵੀ ਕਹਿ ਚੁੱਕੀ ਆ। ਇਸ ਗੱਲ 'ਚ ਉਹਦੀ ਮਤਲਬ ਹੁਣ ਪਤਾ ਨਹੀਂ ਵਡਿਆਈ ਆ, ਪਤਾ ਨਹੀਂ ਤੁਸੀਂ ਕਿਹੜੇ ਹਿਸਾਬ ਨਾਲ ਸਮਝੋਗੇ, ਪਰ ਉਹ ਕਹਿ ਚੁੱਕੀ, ਜਦੋਂ ਮੈਂ ਘਰੋਂ ਨਿਕਲੀ ਸੀਗੀ ਤਾਂ ਮੇਰਾ ਪਿਓ ਮੈਨੂੰ ਪੜ੍ਹਾਉਣ ਲਈ ਕਹਿੰਦਾ ਸੀ, ਡਾਕਟਰ ਬਣਾਉਣਾ ਚਾਹੁੰਦਾ ਸੀਗਾ, ਤੇ ਡਾਕਟਰ ਮੈਂ ਕਹਿੰਦੀ ਮੇਰਾ ਫਿਲਮਾਂ 'ਚ ਇੰਟਰਸਟ ਸੀਗਾ ਤੇ ਮੈਂ ਇੱਧਰ ਆਉਣਾ ਚਾਹੀਦੀ। ਜੇ ਮੇਰਾ ਪਿਓ ਮੇਰੇ ਥੱਪੜ ਮਾਰਨ ਲਈ ਆਇਆ ਤਾਂ ਕਹਿੰਦੀ ਮੈਂ ਆਪਣੇ ਪਿਓ ਦਾ ਹੱਥ ਫੜ ਕੇ ਉਹਨੂੰ ਕਿਹਾ ਸੀਗਾ ਕਿ ਥੱਪੜ ਨਾ ਮਾਰੀਂ, ਮੈਂ ਵੀ ਫਿਰ ਉਲਟ ਵੀ ਮੈਂ ਤੇਰੇ ਥੱਪੜ ਮਾਰੂੰਗੀ। ਇਹ ਵੀ ਗੱਲਾਂ ਪਬਲਿਕ ਡੋਮੇਨ ਦੇ ਵਿੱਚ ਪਈਆਂ ਨੇ ਤੇ ਇਹ ਸਾਰੀਆਂ ਗੱਲਾਂ ਪਬਲਿਕ ਡੋਮੇਨ 'ਚ ਪਈਆਂ ਨੇ। ਹੁਣ ਮੈਂ ਤੁਹਾਡੇ ਮੂਹਰੇ ਕੁਐਸਚਨ ਕਰਦਾ ਵੀ ਇਹ 'ਚ ਤੁਹਾਨੂੰ ਕੀ ਲੱਗਦਾ ਆ ਵੀ ਰਣਬੀਰ ਕਪੂਰ ਸਹੀ ਸੀ, ਕੰਗਣਾ ਰਣੌਤ ਸਹੀ ਆ? ਇਹ ਕੋਈ ਵੀ ਨਹੀਂ ਸਮਝ ਸਕਦਾ, ਸਹੀ ਗੱਲ ਪੁੱਛੋ ਤਾਂ। ਇਹ ਸਾਰੀ ਦੁਨੀਆ ਇਹੋ ਜਿਹੀ ਓ ਆ। ਪਰ ਮੈਂ ਤੁਹਾਨੂੰ ਇਹ ਗੱਲ ਕਲੀਅਰ ਦੱਸ ਦਿੰਦਾ ਵੀ ਇਹ ਸਾਰਾ ਕਿੱਸਾ ਉਹਦਾ ਮੂੰਹ ਬੋਲਾ ਭਰਾ ਕਮਾਲ ਰਾਸ਼ਿਦ ਖਾਨ ਨੇ ਅੱਜ ਤੋਂ 3, ਪਤਾ ਨਹੀਂ 3.5 ਸਾਲ ਪਹਿਲਾਂ ਉਹਨੇ ਆਪਣੇ ਚੈਨਲ ਦੇ ਉੱਤੇ ਸੁਣਾਇਆ ਸੀਗਾ। ਠੀਕ ਹੈ ਜੀ, ਅੱਜ ਦਾ ਕਿੱਸਾ ਖਤਮ। ਰੱਬ ਰਾਖਾ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਹੱਸਦੇ ਵਸਦੇ ਰਹੋ ਪੰਜਾਬੀਓ।